ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਅੱਜ ਆਪਾਂ ਆਏ ਆ ਪਿੰਡ ਭੰਗਵੀਂ, ਜੰਡਿਆਲਾ ਗੁਰੂ ਦੇ ਕੋਲ ਪਿੰਡ ਆ ਤੇ ਉਹ ਬੋਰਡ ਲੱਗਾ ਸਾਹਮਣੇ ਪਿੰਡ ਭੰਗਵੀਂ ਦਾ। ਇਹ sant baba jawand singh ji ਦਾ ਜਨਮ ਸਥਾਨ ਆ, ਜਿਹੜਾ ਏਅਰਪੋਰਟ ਤੇ, ਅੰਮ੍ਰਿਤਸਰ ਏਅਰਪੋਰਟ ਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉਹਨਾਂ ਸੰਤਾਂ ਦਾ ਇੱਥੇ ਜਨਮ ਸਥਾਨ ਆ। ਅੱਜ ਉੱਥੇ ਮੇਲਾ ਚੱਲ ਰਿਹਾ ਏ। ਆਪਾਂ ਵੀ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਆਜੋ ਫਿਰ ਚੱਲਦੇ ਆ ਗੁਰਦੁਆਰਾ ਸਾਹਿਬ। ਇਹ ਆ ਜੀ sant baba jawand singh ji ਦਾ ਜਨਮ ਸਥਾਨ। ਆਜੋ ਸਾਰੇ ਜਣੇ ਕਰਦੇ ਆ ਦਰਸ਼ਨ।
ਬਣ ਕੇ ਗਿਆ ਹੀ ਆ।
ਕੋਈ ਵੀ ਨਹੀਂ ਹੈਗਾ, ਸਾਰੇ ਗਏ ਮੇਲੇ।
ਵਾਹਿਗੁਰੂ ਜੀ ਰਾਹ ਦੇਖੋ, ਮੇਰੀਆਂ ਭੈਣਾਂ ਰਾਹ ਨਾ ਖੋਲੋ, ਖੜੋ ਵਾਹਿਗੁਰੂ ਜੀ, ਮੱਥਾ ਟੇਕ ਖੜੋ। ਵਾਹਿਗੁਰੂ ਧੱਕੇ ਨਾ ਮਾਰਿਓ, ਵਾਹਿਗੁਰੂ ਧੱਕੇ ਨਾ ਮਾਰਿਓ।
ਸਤਿਨਾਮ ਵਾਹਿਗੁਰੂ, ਸਤਿਨਾਮ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਆ ਜੀ ਗੁਰਦੁਆਰਾ ਸਾਹਿਬ baba jawand singh ji ਦਾ ਜਨਮ ਅਸਥਾਨ। ਤੁਹਾਨੂੰ ਕਰਾਉਣੇ ਆ ਦਰਸ਼ਨ, ਬਣੇ ਰਹੋ ਵੀਡੀਓ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਕਮੈਂਟ ਕਰਕੇ, ਲਾਈਕ ਕਰਕੇ ਜ਼ਰੂਰ ਦੱਸਿਆ ਕਰੋ। ਇਹ ਆ ਜੀ ਮੇਲਾ, ਇਹ ਆ ਜੀ baba jawand singh ji ਦਾ ਜਨਮ ਸਥਾਨ।
ਹਮ ਸੰਤਨ ਸੇ ਬਣ ਆਈ, ਪੂਰਬ ਲਿਖਿਆ ਪਾਈ, ਪੂਰਬਲੇ ਕਰਮਾਂ ਦੇ ਕੀਤੇ ਹੋਏ ਕਰਮਾਂ ਦੀ ਕਾਰ ਵਰਤਨ ਵਿਹਾਰ ਕਰ ਲੈਂਦੇ ਹਾਂ ਤੇ ਅਸੀਂ ਇੱਕ ਦੂਸਰੇ ਕੋਲ ਚੀਜ਼ ਲੈ ਲੈਂਦੇ, ਦੇ ਦਿੰਦੇ ਹਾਂ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਦੇ ਸੰਤ ਜਿਹੜੇ ਨਾ, ਇਹ ਮੇਰਾ ਜਿਹੜਾ ਵਰਤਨ ਵਿਹਾਰ ਇੱਕ ਬੰਦਾ ਆ ਗਿਆ, ਉਹ ਕਹਿਣ ਲੱਗਾ, ਇਹ ਸੰਤ ਮਾਇਆ ਕਿੱਥੋਂ ਲਿਆਉਂਦੇ? ਸੰਤਾਂ ਕੋਲ ਮਾਇਆ ਕਿੱਥੋਂ ਆਉਂਦੀ ਹੈ? ਇਹ ਲੈਣ ਵਾਲਾ ਪਤਾ ਕੌਣ ਹੈ? ਐਸੇ ਸੰਤ ਸਾਹਿਬ ਸਾਡੇ ਮਹਾਂਪੁਰਖ ਜੋ ਬੜੇ ਸੰਸਾਰੀ ਲੋਕਾਂ ਤੋਂ ਵੱਖਰੇ ਰਹਿੰਦੇ ਤੇ ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੇ ਕਮਲ, ਜਿਸ ਤਰ੍ਹਾਂ ਕਮਲ ਦਾ ਫੁੱਲ ਜਨਮ।
ਲੈਣੀ ਐਨਕ? ਐਨਕ ਲੈਣੀ? ਇਹ ਆ ਜੀ ਗੁਰਦੁਆਰਾ ਸਾਹਿਬ ਜੀ ਦਾ ਲੰਗਰ, ਲੰਗਰ ਹਾਲ।
ਅੱਗੇ ਹੁਣ ਆਉਣ ਜਾ ਰਹੇ ਆ ਪੰਘੂੜੇ, ਤੁਹਾਨੂੰ ਪੰਘੂੜੇ ਵਿਖਾਵਾਂਗੇ। ਇਹ ਚਲੋ ਬਾਬਿਆਂ ਦਾ ਚੱਲਦਾ ਹੀ ਰਹਿੰਦਾ ਆਪਣਾ। ਇਹ ਆ ਜੀ ਪੰਘੂੜੇ, ਮੇਲਾ ਵਾਧੂ ਭਰਿਆ ਗਿਆ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ,
ਟਾਈਮ ਹੋਣਾ ਪੰਜ ਪੰਜ ਵਜੇ ਦਾ ਟਾਈਮ ਹੈ ਤੇ ਮੇਲਾ ਐ ਪੂਰਾ ਐਨ ਭਰਿਆ। ਗਰਮੀ ਬਹੁਤ ਜ਼ਿਆਦੀ ਹੈ।
ਆਈਸਕ੍ਰੀਮ ਸੌਫਟੀ, ਆਈਸਕ੍ਰੀਮ softy, ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ,
ਇਹ ਹੈ ਜੀ ਇੱਥੋਂ ਦੀਆਂ ਦੁਕਾਨਾਂ। ਇੱਧਰ ਸਾਰਾ ਖਾਣ ਪੀਣ ਦਾ ਸਮਾਨ ਹੈ। ਇੱਧਰ ਆ ਜੀ ਅੱਗੇ ਖਾਣ ਪੀਣ ਦਾ ਸਮਾਨ ਤੇ ਜਲੇਬੀਆਂ, ਜਲੇਬੀਆਂ ਮੇਰੇ ਵੀਡੀਓ
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਚੈੱਕ ਕਰੋ।
ਆਓ ਭੈਣ ਜੀ, ਆਓ ਭਾਜੀ।
ਇਹ ਆ ਜੀ ਸਾਰਾ ਪੰਜਾਬ ਆਪਣਾ। ਇੱਧਰ ਸਾਰੇ ਪੰਘੂੜੇ ਨੇ। ਚਲੋ ਇੱਥੋਂ ਆਪਾਂ ਕਰਦੇ ਹਾਂ ਵਾਪਸੀ। ਇਹ ਆ ਜੀ ਮੇਲੇ, ਇਹਨੂੰ ਕਹਿੰਦੇ ਆ ਮੇਲੇ ਪੰਜਾਬ ਦੇ।
ਖਾਓ, ਸਿੰਗਲ ਫਲੇਵਰ ਖਾਓ।
ਮੈਂ ਕਿਹਾ ਪੂਰੇ ਆਨੰਦ ਆ ਰਹੇ ਨੇ। ਪੂਰੀ ਗਰਮੀ, ਪੂਰੀ ਗਰਮੀ। ਇੱਧਰ ਆ ਜੀ ਛੋਟੇ ਬੱਚਿਆਂ ਦੇ ਪੰਘੂੜੇ ਵੇਖੋ। ਇਹ ਆਪਣੀਆਂ ਮਾਤਾਵਾਂ ਬੈਠੀਆਂ।
ਹਾਂਜੀ, ਧੰਨਵਾਦ ਜੀ ਸਾਰਿਆਂ ਦਾ। ਮੈਂ ਉਮੀਦ ਕਰਦਾ ਕਿ ਸਾਰਿਆਂ ਨੇ ਵਲੋਗ ਜ਼ਰੂਰ ਵੇਖਿਆ ਹੋਏਗਾ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਾ ਅਤੇ ਨਵੀਆਂ ਨਵੀਆਂ ਵੀਡੀਓ, ਨਵੇਂ ਨਵੇਂ ਵਲੋਗ ਵੇਖਣ ਲਈ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਸਤਿ ਸ੍ਰੀ ਅਕਾਲ, ਧੰਨਵਾਦ।